ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪੜਨਾਂਵ ਦੇ ਬਾਰੇ ਵਿੱਚ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਂਦੇ ਆ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਮੈਂ, ਤੂੰ, ਉਹ, ਸਾਡਾ, ਮੇਰਾ, ਕੋਈ, ਕੁਝ, ਕੌਣ ਆਦਿ। ਅਸੀਂ ਵਾਕਾਂ ਵਿੱਚ ਜਾਂ ਕਿਸੇ ਪੈਰੇ ਵਿੱਚ, ਕਿਸੇ ਲੇਖ ਵਿੱਚ ਜੋ ਨਾਮ ਹੈ ਉਹਦਾ ਵਾਰੀ-ਵਾਰੀ ਆਪਾਂ ਨਾਂ ਨਹੀਂ ਲੈਂਦੇ। ਉਹ ਬਹੁਤ ਹੀ ਅਜੀਬ ਜਿਹਾ ਲੱਗਦਾ ਕਿ ਵਾਰੀ-ਵਾਰੀ ਇੱਕ ਹੀ ਬੰਦੇ ਦਾ ਨਾਂ ਲੈ ਕੇ ਆਪਾਂ ਗੱਲ ਕਰਦੇ ਹਾਂ। ਇੱਕ ਵਾਰੀ ਉਹਦਾ ਨਾਂ ਲੈ ਕੇ ਉਸ ਤੋਂ ਬਾਅਦ ਉਹਦੀ ਜਗ੍ਹਾ 'ਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ, ਬਸ ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਅੱਗੇ ਆਪਾਂ ਇਹਨਾਂ ਦੇ ਕਿਸਮਾਂ ਕਰਾਂਗੇ, ਡਿਟੇਲ ਜਾਣਕਾਰੀ ਦੇਵਾਂਗੇ, ਤਾਂ ਵੀਡੀਓ ਵਿੱਚ ਬਣੇ ਰਹੋ। ਪੜਨਾਂਵ ਦੀਆਂ ਛੇ ਕਿਸਮਾਂ ਹਨ। ਨੰਬਰ ਇੱਕ, ਪੁਰਖਵਾਚਕ ਪੜਨਾਂਵ, ਜਿਹਨੂੰ ਕਿ ਅੰਗਰੇਜ਼ੀ ਦੇ ਵਿੱਚ ਪਰਸਨਲ pronoun ਕਿਹਾ ਜਾਂਦਾ ਹੈ। ਨੰਬਰ ਦੋ, ਨਿੱਜਵਾਚਕ ਪੜਨਾਂਵ, ਰਿਫਲੈਕਸਿਵ pronoun. ਨੰਬਰ ਤਿੰਨ, ਸੰਬੰਧਵਾਚਕ ਪੜਨਾਂਵ, ਰਿਲੇਟਿਵ pronoun. ਨੰਬਰ ਚਾਰ, ਪ੍ਰਸ਼ਨਵਾਚਕ ਪੜਨਾਂਵ, ਇੰਟਰੋਗੇਟਿਵ pronoun. ਨੰਬਰ ਪੰਜ, ਨਿਸ਼ਚੈਵਾਚਕ ਪੜਨਾਂਵ, ਡੈਫੀਨੇਟ pronoun. ਅਤੇ ਛੇਵਾਂ ਤੇ ਅਖੀਰਲਾ ਹੈ ਅਨਿਸ਼ਚੈਵਾਚਕ ਪੜਨਾਂਵ, ਇਨਡੈਫੀਨੇਟ pronoun. ਨੰਬਰ ਇੱਕ, ਪੁਰਖਵਾਚਕ ਪੜਨਾਂਵ। ਜਿਹੜੇ ਪੜਨਾਂਵ ਕੇਵਲ ਵਿਅਕਤੀ ਜਾਂ ਪੁਰਖਾਂ ਦੇ ਨਾਵਾਂ ਦੀ ਥਾਂ ਤੇ ਵਰਤੇ ਜਾਂਦੇ ਆ, ਉਹਨਾਂ ਨੂੰ ਅਸੀਂ ਪੁਰਖਵਾਚਕ ਪੜਨਾਂਵ ਕਹਿੰਦੇ ਹਾਂ। ਜਿਵੇਂ ਮੈਂ, ਤੂੰ, ਉਹ, ਸਾਡਾ, ਅਸੀਂ, ਤੁਹਾਡਾ ਆਦਿ। ਪੁਰਖਵਾਚਕ ਪੜਨਾਂਵ ਦੀਆਂ ਅੱਗੇ ਤਿੰਨ ਕਿਸਮਾਂ ਹਨ। ਨੰਬਰ ਇੱਕ, ਉੱਤਮ ਪੁਰਖ ਜਾਂ ਪਹਿਲਾ ਪੁਰਖ, ਜਿਹਨੂੰ ਅੰਗਰੇਜ਼ੀ ਵਿੱਚ ਆਪਾਂ ਫਸਟ ਪਰਸਨ ਕਹਿੰਦੇ ਹਾਂ। ਨੰਬਰ ਦੋ, ਮੱਧਮ ਪੁਰਖ ਜਾਂ ਦੂਜਾ ਪੁਰਖ, ਸੈਕਿੰਡ ਪਰਸਨ। ਨੰਬਰ ਤਿੰਨ ਹੈ ਜੀ ਅਨਿਆ ਪੁਰਖ ਜਾਂ ਤੀਜਾ ਪੁਰਖ, ਥਰਡ ਪਰਸਨ। ਜੋ ਪੁਰਖ ਗੱਲ ਕਰ ਰਿਹਾ ਹੈ, ਉਹ ਉੱਤਮ ਪੁਰਖ ਜਾਂ ਪਹਿਲਾ ਪੁਰਖ ਹੈ, ਜਿਵੇਂ ਮੈਂ, ਅਸੀਂ, ਸਾਨੂੰ, ਸਾਡੇ, ਮੈਥੋਂ ਆਦਿ। ਮੈਂ ਕੱਲ੍ਹ ਬਠਿੰਡੇ ਗਿਆ ਸੀ। ਮੈਨੂੰ ਜ਼ਰੂਰੀ ਕੰਮ ਸੀ। ਪਹਿਲੇ ਵਿੱਚ ਮੈਂ ਤੇ ਦੂਸਰੇ ਵਿੱਚ ਮੈਨੂੰ ਉੱਤਮ ਪੁਰਖ ਦੀਆਂ ਉਦਾਹਰਨਾਂ ਹਨ।
ਨੰਬਰ ਤਿੰਨ, ਸਾਡਾ ਘਰ ਬਹੁਤ ਸੋਹਣਾ ਹੈ। ਇਸ ਵਿੱਚ ਸਾਡਾ ਉੱਤਮ ਪੁਰਖ ਜਾਂ ਪਹਿਲਾ ਪੁਰਖ ਹੈ ਜੋ ਗੱਲ ਕਰ ਰਿਹਾ ਹੈ। ਦੂਜਾ ਹੀ ਮੱਧਮ ਪੁਰਖ ਜਾਂ ਦੂਜਾ ਪੁਰਖ, ਸੈਕੰਡ ਪਰਸਨ। ਜਿਸ ਨਾਲ ਗੱਲ ਕੀਤੀ ਜਾ ਰਹੀ ਹੈ, ਜਿਸ ਨਾਲ ਗੱਲ ਹੋ ਰਹੀ ਹੈ, ਉਹ ਹੁੰਦਾ ਮੱਧਮ ਪੁਰਖ ਜਾਂ ਦੂਜਾ ਪੁਰਖ। ਜਿਵੇਂ ਤੂੰ, ਤੁਹਾਨੂੰ, ਤੈਨੂੰ, ਤੁਸੀਂ, ਤੁਹਾਡਾ, ਤੈਥੋਂ ਆਦਿ। ਵਾਕਾਂ ਦੇ ਰੂਪ ਵਿੱਚ ਕੁਝ ਹੋਰ ਉਦਾਹਰਨਾਂ, ਜਿਵੇਂ ਨੰਬਰ ਇੱਕ, ਤੂੰ ਕੱਲ੍ਹ ਨੂੰ ਕੀ ਕਰ ਰਿਹਾ ਹੈ? ਨੰਬਰ ਦੋ, ਤੇਰਾ ਘਰ ਕਿੱਥੇ ਹੈ? ਪਹਿਲੇ ਵਾਕ ਵਿੱਚ ਤੂੰ ਤੇ ਦੂਸਰੇ ਵਿੱਚ ਤੇਰਾ ਮੱਧਮ ਪੁਰਖ ਦੀਆਂ ਉਦਾਹਰਨਾਂ ਹਨ। ਨੰਬਰ ਤਿੰਨ, ਮੈਂ ਤੈਨੂੰ ਬੜੀ ਵਾਰ ਸਮਝਾਇਆ ਸੀ। ਇਸ ਵਾਕ ਵਿੱਚ ਤੈਨੂੰ ਮੱਧਮ ਪੁਰਖ ਜਾਂ ਦੂਜੇ ਪੁਰਖ ਦੀ ਉਦਾਹਰਨ ਹੈ। ਸੋ ਗੱਲ ਬੜੀ ਕਲੀਅਰ ਹੈ ਕਿ ਜਿਸ ਨਾਲ ਗੱਲ ਹੋ ਰਹੀ ਹੈ ਉਹ ਮੱਧਮ ਪੁਰਖ ਹੈ। ਬਸ ਇੰਨਾ ਯਾਦ ਰੱਖਣਾ। ਨੰਬਰ ਤਿੰਨ ਤੇ ਹੈ ਅੰਨ੍ਯ ਪੁਰਖ ਜਾਂ ਤੀਜਾ ਪੁਰਖ, ਥਰਡ ਪਰਸਨ। ਜਿਸ ਵਿਅਕਤੀ ਬਾਰੇ ਗੱਲ ਹੋ ਰਹੀ ਹੈ ਉਹ ਅੰਨ੍ਯ ਪੁਰਖ ਹੁੰਦਾ ਜਾਂ ਤੀਜਾ ਪੁਰਖ ਹੁੰਦਾ, ਥਰਡ ਪਰਸਨ। ਜਿਵੇਂ ਇਹ, ਉਹ, ਉਸ, ਇਹਨਾਂ, ਉਹਨਾਂ, ਉਹਦਾ, ਉਹਦੀ ਆਦਿ। ਵਾਕਾਂ ਦੇ ਰੂਪ ਵਿੱਚ ਕੁਝ ਹੋਰ ਉਦਾਹਰਨਾਂ। ਨੰਬਰ ਇੱਕ, ਉਹ ਇੱਕ ਅਧਿਆਪਕ ਹੈ। ਨੰਬਰ ਦੋ, ਇਹ ਮੇਰੀ ਭੂਆ ਦਾ ਮੁੰਡਾ ਹੈ। ਪਹਿਲੇ ਵਾਕ ਵਿੱਚ ਉਹ, ਦੂਸਰੇ ਵਿੱਚ ਇਹ ਅੰਨ੍ਯ ਪੁਰਖ ਜਾਂ ਤੀਜੇ ਪੁਰਖ ਦੀਆਂ ਉਦਾਹਰਨਾਂ ਹਨ। ਨੰਬਰ ਤਿੰਨ, ਉਹਨਾਂ ਦੀ ਇੱਥੇ ਕੋਈ ਲੋੜ ਨਹੀਂ ਹੈ। ਇੱਥੇ ਉਹਨਾਂ ਅੰਨ੍ਯ ਪੁਰਖ ਜਾਂ ਤੀਜਾ ਪੁਰਖ ਹੈ, ਥਰਡ ਪਰਸਨ ਹੈ। ਨੰਬਰ ਦੋ ਪੜਨਾਂਵ ਦੀ ਕਿਸਮ ਹੈ ਨਿੱਜਵਾਚਕ ਪੜਨਾਂਵ। ਉਹ ਪੜਨਾਂਵ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ ਨੂੰ ਪ੍ਰਗਟ ਕਰਨ, ਉਸ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਉਹ ਕਰਤਾ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਣ ਜਾਂ ਕਰਤਾ ਦੀ ਥਾਂ ਤੇ ਵਰਤੇ ਜਾਣ, ਜਿਵੇਂ ਆਪ, ਖੁਦ, ਆਪਸ, ਆਪੇ ਜਾਂ ਨਿੱਜੀ ਆਦਿ। ਨੰਬਰ ਇੱਕ, ਤੁਸੀਂ ਆਪ ਡਾਕਟਰ ਨਾਲ ਗੱਲ ਕਰੋ। ਨੰਬਰ ਦੋ, ਤੁਸੀਂ ਆਪਸ ਵਿੱਚ ਬੈਠ ਕੇ ਗੱਲ ਕਰੋ। ਪਹਿਲੇ ਵਾਕ ਵਿੱਚ ਆਪ ਤੇ ਦੂਸਰੇ ਵਿੱਚ ਆਪਸ ਨਿੱਜਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਪੜਨਾਂਵ ਦੀ ਤੀਸਰੀ ਕਿਸਮ ਹੈ ਸੰਬੰਧਵਾਚਕ ਪੜਨਾਂਵ।
ਜੋ ਪੜਨਾਂਵ ਨਾਮ ਦੀ ਥਾਂ ਤੇ ਵਰਤੇ ਜਾਣ ਅਤੇ ਜੋ ਦੋ ਵਾਕਾਂ ਦਾ ਆਪਸ ਵਿੱਚ ਸੰਬੰਧ ਵੀ ਜੋੜਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਜੋ, ਸੋ, ਜਿਸ, ਜਿਹੜਾ ਆਦਿ। ਜੋ ਹਿੰਮਤ ਕਰਦਾ ਹੈ, ਉਹੀ ਅੱਗੇ ਸਫਲਤਾ ਪ੍ਰਾਪਤ ਕਰਦਾ ਹੈ। ਮੇਰਾ ਇੱਕ ਦੋਸਤ ਹੈ ਜਿਹੜਾ ਇੱਕ ਬਹੁਤ ਵਧੀਆ ਖਿਡਾਰੀ ਹੈ। ਜੋ ਕਰੇਗਾ ਸੋ ਭਰੇਗਾ। ਪਹਿਲੇ ਵਿੱਚ ਜੋ ਤੇ ਉਹ ਸੰਬੰਧਵਾਚਕ ਪੜਨਾਂਵ ਹਨ। ਦੂਸਰੇ ਵਿੱਚ ਜਿਹੜਾ ਸੰਬੰਧਵਾਚਕ ਪੜਨਾਂਵ ਹੈ। ਤੀਸਰੇ ਵਿੱਚ ਜੋ ਤੇ ਸੋ ਸੰਬੰਧਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਪੜਨਾਂਵ ਦੀ ਚੌਥੀ ਕਿਸਮ ਹੈ ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਣ, ਪਰ ਉਹਨਾਂ ਦੁਆਰਾ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਤਾਂ ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ, ਕਿਹੜਾ, ਕਿਵੇਂ, ਕਿਸਨੇ, ਕੀ, ਕਿਹਨੂੰ ਆਦਿ। ਆਓ ਕੁਝ ਵਾਕ ਦੇਖੀਏ ਜਿਨ੍ਹਾਂ ਵਿੱਚ ਤੁਹਾਨੂੰ ਹੋਰ ਜਾਣਕਾਰੀ ਮਿਲੇਗੀ ਕਿ ਪ੍ਰਸ਼ਨਵਾਚਕ ਪੜਨਾਂਵ ਕਿਹੜੇ ਹੁੰਦੇ ਹਨ। ਨੰਬਰ ਇੱਕ, ਬਾਹਰ ਕੌਣ ਖੇਡ ਰਿਹਾ ਹੈ? ਨੰਬਰ ਦੋ, ਉੱਥੇ ਕੀ ਹੋ ਰਿਹਾ ਸੀ? ਪਹਿਲੇ ਵਾਕ ਵਿੱਚ ਕੌਣ ਤੇ ਦੂਸਰੇ ਵਾਕ ਵਿੱਚ ਕੀ ਪ੍ਰਸ਼ਨਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਨੰਬਰ ਤਿੰਨ, ਤੁਸੀਂ ਬਾਜ਼ਾਰ ਵਿੱਚ ਕੀ ਕੁਝ ਦੇਖਿਆ? ਨੰਬਰ ਚਾਰ, ਕਿਹੜਾ ਵਧੀਆ ਖੇਡਿਆ? ਨੰਬਰ ਤਿੰਨ ਵਿੱਚ ਕੀ ਕੁਝ ਤੇ ਨੰਬਰ ਚਾਰ ਵਿੱਚ ਕਿਹੜਾ ਪ੍ਰਸ਼ਨਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਤਾਂ ਇੱਥੋਂ ਬਿਲਕੁਲ ਸਾਫ਼ ਹੋ ਗਿਆ ਵੀ ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਣ, ਪਰੰਤੂ ਉਹ ਕੋਈ ਸਵਾਲ ਵੀ ਪੁੱਛਦੇ ਆ, ਪ੍ਰਸ਼ਨ ਵੀ ਪੁੱਛਦੇ ਆ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਨੰਬਰ ਪੰਜ ਕਿਸਮ ਹੈ ਜੀ ਪੜਨਾਂਵ ਦੀ, ਨਿਸ਼ਚੈਵਾਚਕ ਪੜਨਾਂਵ। ਜਿਹੜੇ ਸ਼ਬਦ ਕਿਸੇ ਵਿਅਕਤੀ, ਜੀਵ ਜਾਂ ਵਸਤੂ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਉਹ, ਇਸ, ਇਹ, ਉਸ, ਔ ਆਦਿ। ਆਓ ਵਾਕਾਂ ਦੇ ਰੂਪ ਵਿੱਚ ਨਿਸ਼ਚੈਵਾਚਕ ਪੜਨਾਂਵ ਦੇਖੀਏ। ਨੰਬਰ ਇੱਕ, ਇਹ ਸਾਡਾ ਘਰ ਹੈ। ਨੰਬਰ ਦੋ, ਉਹ ਮਨਕੀਰਤ ਦਾ ਖਿਡੌਣਾ ਹੈ। ਪਹਿਲੇ ਵਾਕ ਵਿੱਚ ਘਰ ਵੱਲ ਇਸ਼ਾਰਾ ਹੋ ਰਿਹਾ ਵੀ ਇਹ ਸਾਡਾ ਘਰ ਹੈ, ਤਾਂ ਇੱਥੋਂ ਕਲੀਅਰ ਹੁੰਦਾ ਵੀ ਨਿਸ਼ਚੈਵਾਚਕ ਪੜਨਾਂਵ ਹੈ। ਪਹਿਲੇ ਵਾਕ ਵਿੱਚ ਇਹ ਤੇ ਦੂਸਰੇ ਵਿੱਚ ਉਹ ਨਿਸ਼ਚੈਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ।
ਤੀਸਰੇ ਵਾਕ ਵਿੱਚ ਔ ਤੇ ਚੌਥੇ ਵਿੱਚ ਇਸ ਨਿਸ਼ਚੈਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਸੋ ਗੱਲ ਬੜੀ ਕਲੀਅਰ ਹੈ ਕਿ ਜਿਸ ਵਿਅਕਤੀ ਬਾਰੇ, ਜੀਵ ਬਾਰੇ ਜਾਂ ਵਸਤੂ ਬਾਰੇ ਗੱਲ ਹੋ ਰਹੀ ਹੋਵੇ, ਉਹ ਸਪਸ਼ਟ ਜਾਂ ਨਿਸ਼ਚਿਤ ਗਿਆਨ ਜਿਹਦਾ ਹੋਵੇ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਨੰਬਰ ਛੇ ਤੇ ਹੈਗਾ ਅਨਿਸ਼ਚੈਵਾਚਕ ਪੜਨਾਂਵ। ਜੋ ਪੜਨਾਂਵ ਦੀ ਲਾਸਟ ਆਪਾਂ ਕਿਸਮ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਜਿਹੜੇ ਪੜਨਾਂਵ ਕਿਸੇ ਵਿਅਕਤੀ, ਜੀਵ, ਵਸਤੂ ਜਾਂ ਸਥਾਨ ਬਾਰੇ ਨਿਸ਼ਚਿਤ ਜਾਂ ਸਪਸ਼ਟ ਨਾ ਹੋਣ, ਕੇਵਲ ਅੰਦਾਜ਼ਾ ਹੀ ਦੱਸਣ, ਉਹਨਾਂ ਨੂੰ ਅਸੀਂ ਅਨਿਸ਼ਚੈਵਾਚਕ ਪੜਨਾਂਵ ਆਖਦੇ ਹਾਂ। ਇਸ ਵਿੱਚ ਇਕੱਲਾ ਅੰਦਾਜ਼ਾ ਹੀ ਹੁੰਦਾ ਹੈ, ਉਸ ਦੀ ਸਹੀ ਗਿਣਤੀ ਨਹੀਂ ਦੱਸੀ ਜਾਂਦੀ। ਜਿਵੇਂ ਕਈ, ਕੋਈ, ਕੁਝ, ਸਾਰੇ, ਬਹੁਤ ਸਾਰੇ, ਬਹੁਤੇ ਆਦਿ। ਆਓ ਇਸ ਦੇ ਕੁਝ ਵਾਕ ਦੇਖੀਏ। ਨੰਬਰ ਇੱਕ, ਕਈ ਖੇਡਾਂ ਵਿੱਚ ਦਿਲਚਸਪੀ ਨਹੀਂ ਲੈਂਦੇ। ਨੰਬਰ ਦੋ, ਇੱਥੇ ਕੋਈ ਨਹੀਂ ਆਇਆ। ਨੰਬਰ ਤਿੰਨ, ਸਾਰੇ ਹੀ ਵਿਹਲੇ ਬੈਠੇ ਹਨ। ਪਹਿਲੇ ਵਾਕ ਵਿੱਚ ਕਈ, ਦੂਸਰੇ ਵਿੱਚ ਕੋਈ ਤੇ ਤੀਸਰੇ ਵਿੱਚ ਸਾਰੇ ਨਿਸ਼ਚੈਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ। ਇਹਨਾਂ ਵਿੱਚ ਸਿਰਫ ਅੰਦਾਜ਼ਾ ਹੀ ਦੱਸਿਆ ਗਿਆ ਹੈ, ਨਿਸ਼ਚਿਤ ਗਿਣਤੀ ਨਹੀਂ ਦੱਸੀ ਗਈ, ਅਨਿਸ਼ਚਿਤਤਾ ਪ੍ਰਗਟ ਕੀਤੀ ਗਈ ਹੈ। ਇਸੇ ਕਰਕੇ ਅਨਿਸ਼ਚੈਵਾਚਕ ਪੜਨਾਂਵ ਹਨ। ਪੰਜਾਬੀ ਸਿੱਖਣ ਲਈ ਸਾਡੇ YouTube channel Meri Boli Punjabi ਨੂੰ ਸਬਸਕ੍ਰਾਈਬ ਕਰੋ ਜੀ। Please like, share, comment and subscribe. ਇਹ ਸਾਰੀਆਂ ਵੀਡੀਓ ਬਹੁਤ ਹੀ ਮਿਹਨਤ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ, ਸੋ ਕਿਰਪਾ ਕਰਕੇ ਸਹਿਯੋਗ ਦਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਵੀਡੀਓ ਨੂੰ। ਧੰਨਵਾਦ।